ਪੱਟਾਂ ਤੇ ਥਾਪੀਆਂ ਜਿਹੜੀਆਂ ਹੈਗੀਆਂ ਬਾਹਰ ਵੱਜਦੀਆਂ, ਇਹ ਇੱਕ ਬੇਤੁਕੀਆਂ ਗੱਲਾਂ ਨਾ। ਮਤਲਬ ਜਿਹੜਾ ਰਾਜਸੀ ਲੀਡਰ ਹੁੰਦਾ ਹੈ, ਉਹ ਬੜੀ ਨਿਮਰਤਾ ਵਾਲਾ ਹੁੰਦਾ, ਉਹਦੇ ਕੋਲੇ ਵਿਰੋਧੀ ਨੇ ਵੀ ਆਉਣਾ ਹੁੰਦਾ, ਉਹਦੀ ਪਾਰਟੀ ਵਾਲਿਆਂ ਨੇ ਵੀ ਆਉਣਾ ਹੁੰਦਾ। ਜਿਹਦਾ ਕੰਮ ਹੋ ਜਾਂਦਾ ਹੈ ਉਹ ਉਹਦੇ ਨਾਲ ਖੜਾ ਰਹਿੰਦਾ, ਜਿਹਦਾ ਨਹੀਂ ਹੁੰਦਾ ਉਹ ਦੂਸਰੀ ਪਾਰਟੀ ਚਲਾ ਜਾਂਦਾ। ਇਹ ਇੱਕ ਕੁਦਰਤ ਦਾ ਨਿਯਮ ਹੈ, ਇੱਕ ਸਿਸਟਮ ਹੈ ਕਿ ਬੰਦਾ ਇੱਕ ਸਵਾਰਥੀ ਹੈ, ਮਨੁੱਖ ਇੱਕ ਸਵਾਰਥੀ ਹੈ ਵੀ ਉਹ ਆਪਣੇ ਕੰਮ ਤੱਕ ਜਾਂਦਾ ਹੈ। ਇਹ ਸੱਚਾਈ ਹੈ। ਜਿਹੜੀਆਂ ਪਾਰਟੀਆਂ ਪਾਰਟੀਆਂ ਦੇ ਵਿੱਚੋਂ ਇੱਕ ਦੂਜੇ ਦੇ ਵਿੱਚ ਬੰਦੇ ਜਿਹੜੇ ਚਲੇ ਜਾਂਦੇ ਆ, ਇਹ ਗੱਲਾਂ ਜਿਹੜੀਆਂ ਹੈਗੀਆਂ ਸੋਭਾ ਨਹੀਂ ਦਿੰਦੀਆਂ ਹੁੰਦੀਆਂ। ਮੁੱਛਾਂ ਨੂੰ ਤਾੜ ਦੇਤਾ, ਪੱਟਾਂ ਤੇ ਥਾਪੀ ਮਾਰੀ, ਚੀਂ ਚੀਂ ਕਰਦਾ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਇਹ ਇੱਕ ਅਨਪੜ੍ਹਤਾ ਦਾ ਪ੍ਰਤੀਕ ਹੈ। ਜਾਂ ਇਹ ਸਮਝ ਲਓ ਵੀ ਬੰਦਾ ਉਹ ਪੰਜਾਬੀ ਬਾਰੇ ਜਾਣਕਾਰੀ ਨਹੀਂ ਰੱਖਦਾ, ਕਨਵੈਂਟ ਸਕੂਲਾਂ ਦੇ ਵਿੱਚ, ਕਾਲਜਾਂ 'ਚ ਪੜ੍ਹਿਆ ਹੋਇਆ ਤੇ ਉਹ ਹਲੇ ਸਿੱਖਦਾ, ਫਿਰ ਦੂਜੇ ਨੂੰ ਭੈੜਾ ਲੱਗਦਾ ਉਮਰ ਦੇ ਹਿਸਾਬ ਨਾਲ। ਇਹ ਗੱਲਾਂ ਜਿਹੜੀਆਂ ਵੀਹ ਬਾਈ ਸਾਲ ਦੇ ਜਵਾਕ ਕਰ ਦਿੰਦੇ, ਜਿਹੜੀਆਂ ਗੱਲਾਂ ਬਿਕਰਮਜੀਤ ਮਜੀਠੀਆ ਪੰਜਾਹ ਬਵੰਜਾ ਸਾਲ ਦੀ ਉਮਰ ਦੇ ਵਿੱਚ ਕਰ ਰਿਹਾ, ਚੰਗੀਆਂ ਨਹੀਂ ਲੱਗਦੀਆਂ। ਕੱਲ੍ਹ ਉਹਨੂੰ ਪੇਸ਼ੀ ਤੇ ਲੈ ਕੇ ਆਏ ਹੈ ਤੇ ਜਿਹਦੇ ਘਰੇ ਬੈਠਾ ਸੀਗਾ, ਵਿਜੀਲੈਂਸ ਦੇ ਅਫਸਰ ਸਾਹਿਬਾਨ ਗਏ ਸੀ। ਦੇਖੋ, ਸਤਿਕਾਰ ਕਰਨਾ ਚਾਹੀਦਾ। ਉਹਨਾਂ ਨੇ ਕੋਈ ਕੁੱਟਮਾਰ ਨਹੀਂ ਕਰੀ, ਕੁਛ ਨਹੀਂ ਕਰੀ। ਉੱਪਰ ਚੀਫ ਸੈਕਟਰੀ ਸਾਹਿਬ ਬੈਠੇ ਹੈ, ਸੀਐਮ ਸਾਹਿਬ ਬੈਠੇ ਹੈ, ਡੀਜੀਪੀ ਵਿਜੀਲੈਂਸ ਦੇ ਬੈਠੇ, ਉਹ ਤਾਂ ਥੱਲੇ ਨੇ, ਕੋਈ ਐਸਪੀ ਹੈ, ਕੋਈ ਡੀਐਸਪੀ ਹੈ, ਹੈ ਤਾਂ ਪੀਪੀਐਸ ਅਫਸਰ ਸੀਗੇ ਜਿਹੜੇ ਘਰੇ ਗਏ ਹੈ। ਤੇ ਮਤਲਬ ਕਿ ਉਹਨਾਂ ਨੂੰ ਪੁੱਠਾ ਬੋਲਣਾ ਜਾਂ ਵਰਦੀ ਨਹੀਂ ਪਾਈ ਤੁਸੀਂ, ਇਹ ਨਹੀਂ ਕਰੀ। ਹੁਣ ਯਾਰ ਕਿਹੜੇ ਵੇਲੇ ਤੜਕੇ ਵਰਦੀਆਂ ਪਾਉਣ, ਉਦੋਂ ਨੂੰ ਤੂੰ ਭੱਜ ਜਾਂਦਾ। ਤੂੰ ਤਾਂ ਤਿਆਰੀ ਕਰੀ ਬੈਠਾ ਸੀ ਨਾ ਕਿ ਮੈਂ ਮੱਥਾ ਟੇਕਣ ਜਾਂਦਾ, ਫਿਰ ਉਹਨਾਂ ਦਾ ਮੱਥਾ ਟੇਕ ਜਾਂਦਾ, ਉਹਨਾਂ ਦੇ ਅਫਸਰ ਉਹਨੂੰ ਖਿੱਚਦੇ। ਤੇ ਉੱਥੇ ਵੇਖੋ ਕਿਸ ਹਿਸਾਬ ਨਾਲ ਜਿਹੜੀਆਂ ਗੱਲਾਂ ਬਾਤਾਂ ਕਰਦਾ। ਤਾਂ ਕੱਲ੍ਹ ਉਹਨੂੰ ਲੈ ਕੇ ਆਂਦਾ ਸੱਤ ਦਿਨਾਂ ਦਾ, ਪੱਚੀ ਤਰੀਕ ਤੋਂ ਬਾਅਦ ਦੋ ਜੁਲਾਈ, ਸੱਤ ਦਿਨਾਂ ਦਾ ਰਿਮਾਂਡ ਸੀਗਾ। ਦੋ ਜੁਲਾਈ ਕੱਲ੍ਹ ਬਿਕਰਮਜੀਤ ਮਜੀਠੀਆ ਨੂੰ ਅਦਾਲਤ ਵਿੱਚ ਪੇਸ਼ ਕੀਤਾ ਤੇ ਕੱਲ੍ਹ ਜੱਜ ਸਾਹਿਬ ਮੂਹਰੇ ਹੱਥ ਬੰਨ੍ਹੀ ਖੜਾ ਸੀ। ਜਿਹੜਾ ਬੰਦਾ ਮੁੱਛਾਂ ਨੂੰ ਤਾੜ ਦਿੰਦਾ ਸੀ ਨਾ, ਉਹ ਜੱਜ ਸਾਹਿਬ ਦੀ ਕਚਹਿਰੀ ਵਿੱਚ ਹੱਥ ਬੰਨ੍ਹੀ ਖੜਾ ਸੀ ਤੇ ਕਹਿੰਦਾ ਆਪਾਂ ਇੱਕ ਬਹੁਤ ਵੱਡੀ ਗਲਤੀ ਕਰ ਬੈਠੇ, ਮਨ ਵਿੱਚ ਸੋਚਦਾ। ਤੇ ਦੂਜੇ ਪਾਸੇ ਉਹਦਾ ਜਿਹੜਾ ਹੈਗਾ ਬਲੱਡ ਪ੍ਰੈਸ਼ਰ ਘਟ ਗਿਆ। ਦੇਖੋ, ਉਹ ਕਹਿੰਦੇ ਆ ਜਿਹੜੇ ਬਾਹਰ ਬੈਰੀਕੇਟਾਂ ਤੇ ਆ ਤਿੰਨ ਚਾਰ ਹੈ ਗਿਆਨੀ ਜੇ, ਉਹ ਕਰੀ ਜਾਂਦੇ ਜਿੰਦਾਬਾਦ, ਮੁਰਦਾਬਾਦ, ਫਲਾਨਾ ਭਗਵੰਤ ਬਹੁ ਜੋ ਕਾਫੀ ਕੁਝ ਬੋਲੀ ਜਾਂਦੇ ਆ। ਉਹ ਯਾਰ ਬੇਤੁਕੀਆਂ ਕਿਉਂ ਤੁਸੀਂ? ਉਹ ਤਾਂ ਬੰਦੇ ਟਿਕਟਾਂ ਲੈਣ ਦੇ ਮਾਰੇ ਜਾਂ ਚੇਅਰਮੈਨੀਆਂ ਮਿਲਣਗੀਆਂ, ਉਹਨਾਂ ਦੇ ਮਨ 'ਚ ਫਤੂਰ ਹੈ ਕਿ ਜੇ ਇਹਨਾਂ ਦੀ ਸਰਕਾਰ ਬਣੂਗੀ ਤਾਂ ਆਪਾਂ ਨੂੰ ਕੁਛ ਨਾ ਕੁਛ ਮਿਲੂਗਾ। ਮਿਲਣਾ ਮਿਲਾਉਣਾ ਕੀ ਸੀ? ਜਿਹੜੀ ਤੁਹਾਡੇ ਕੋਲ ਦੋ ਦੋ ਕਨਾਲਾਂ ਜ਼ਮੀਨ ਆਉਂਦੀ ਹੈ ਵੀਰੇ, ਉਹ ਨਾ ਵੇਚ ਲਓ ਤੁਸੀਂ। ਇਹ ਵਿਆਹ ਮੁਕਲਾਵੇ ਅਸੀਂ ਸਾਰੇ ਵੇਖੇ ਹੋਏ ਨੇ, ਜਿਹੜੇ ਬੈਰੀਕੇਡਾਂ ਤੇ ਤੁਸੀਂ ਹੁਣ ਧਰਨੇ ਦਿੰਦੇ ਹੋ।
ਤਾਂ ਉਹ ਕਹਿ ਰਹੇ ਹੈ ਕਿ ਜਿੰਦਾਬਾਦ ਮੁਰਦਾਬਾਦ ਮਾਝੇ ਦਾ ਜਰਨੈਲ। ਸੁਣ ਲਓ, ਕਾਫੀ ਕੁਝ ਕਹੀ ਜਾਂਦੇ। ਜਿਹੜਾ ਮਾਝੇ ਦਾ ਜਰਨੈਲ ਹੈ, ਉਹਦਾ ਬਲੱਡ ਪ੍ਰੈਸ਼ਰ ਘਟ ਗਿਆ। ਭਗਵੰਤ ਮਾਨ ਕਹਿੰਦਾ ਇਹਦੀ ਦਵਾਈ ਡਿਬਰੂਗੜ੍ਹ ਜੇਲ੍ਹ 'ਚ ਮਿਲਦੀ ਹੈ, ਉੱਥੇ ਸਾਰਾ ਕੁਝ ਠੀਕ ਹੋ ਜਾਂਦਾ। ਜੇ ਕਿਸੇ ਨੂੰ ਦੌਰਾ ਪੈਂਦਾ ਹੋਵੇ, ਹਿਸਟੇਰੀਆ ਹੁੰਦਾ ਹੋਵੇ, ਬਲੱਡ ਪ੍ਰੈਸ਼ਰ ਘਟਦਾ ਵੱਧਦਾ ਹੋਵੇ, ਕਈ ਵਾਰੀ ਕਹਿੰਦਾ ਉੱਚਾ ਬੋਲਦਾ ਮੇਰੀ ਆਦਤ ਹੈ, ਇਹ ਨਾ ਇਹਦਾ ਇਹਦਾ ਕੋਈ ਡਾਕਟਰ ਨਹੀਂ ਬਣਿਆ, ਨਾ ਤਾਂ ਸਾਈਕੈਟਰੀ ਦਾ ਡਾਕਟਰ ਇਲਾਜ ਕਰ ਸਕਦਾ। ਇਹਦੀ ਦਵਾਈ ਜੇਲ੍ਹ 'ਚ ਹੈ। ਜੇ ਛੇਤੀ ਠੀਕ ਕਰਨਾ ਹੋਵੇ ਫਿਰ ਡਿਬਰੂਗੜ੍ਹ, ਪੱਛਮੀ ਬੰਗਾਲ, ਉਧਰ ਕਾਲੇ ਕਾਲਾ ਪੀਲ ਆਪਣਾ ਕਾਲੇ ਪਾਣੀ, ਉੱਥੇ ਫਿਰ ਜਦੋਂ ਕੋਈ ਮੁਲਾਕਾਤ ਕਰਨ ਨਹੀਂ ਜਾਂਦਾ, ਕੱਪੜੇ ਨਹੀਂ ਫੜਾਉਣ ਜਾਂਦਾ, ਉਹ ਬੰਦਾ ਛੇਤੀ ਠੀਕ ਹੋ ਜਾਂਦਾ। ਇਹੀ ਮਰਜ਼ ਹੈ, ਜਿਹੜੀ ਬਿਮਾਰੀ ਹੈ, ਇਹ ਮਜੀਠੀਏ ਨੂੰ ਹੈ। ਇਹ ਦਵਾਈ ਦਾ ਕੋਈ ਇਲਾਜ ਨਹੀਂ, ਦਵਾਈ ਨਾਲ ਇਹਦਾ ਕੋਈ ਇਲਾਜ ਨਹੀਂ। ਤੇ ਦੂਜੇ ਪਾਸੇ ਬੀਬੀ ਜਿਹੜੀ ਗਨੀਵ ਕੌਰ ਹੈ, ਉਹ ਕਹਿੰਦੇ ਕਿ ਸ਼ੋਲੇ ਫਿਲਮ ਦੇ ਵਿੱਚ ਅੱਗੇ ਜਵਾਕ ਕਹਿੰਦੇ ਹੁੰਦੇ ਸੀ, ਬੱਚੇ ਕਹਿੰਦੇ ਹੁੰਦੇ ਸੀ, ਗੱਬਰ ਆ ਗਿਆ, ਗੱਬਰ ਆ ਗਿਆ, ਗੱਬਰ ਸਿੰਘ ਆ ਗਿਆ। ਬੀਬੀ ਕਹਿੰਦੀ ਮਾਝੇ ਵਾਲੇ ਮਾਝੇ ਵਾਲੇ ਨੂੰ ਜਰਨੈਲ ਕਹਿੰਦੇ ਐ ਔਰ ਆਪ ਵਾਲੇ ਤੋਂ ਡਰਦੇ ਐ ਵੀ ਮਜੀਠੀਆ ਆ ਗਿਆ, ਮਜੀਠੀਆ ਆ ਗਿਆ। ਉਹ ਡਰਦੇ ਨਹੀਂ ਭਾਈ ਬੀਬਾ, ਇੱਕ ਸਿਆਣਪ ਦਾ ਵੀ ਮੁੱਲ ਹੁੰਦਾ। ਡਰਨਾ ਡਰਾਉਣਾ ਕੀ ਹੈ? ਉਹ ਗੱਬਰ ਹੈ, ਉਹ ਜਰਨੈਲ ਹੈ, ਉਹ ਕੁਛ ਹੈ, ਚਾਹੇ ਤੁਸੀਂ ਪੰਜਾਹ ਨਾਂ ਧਰ ਲਓ, ਜਿਹੜੀਆਂ ਚੰਗਿਆਈਆਂ ਉਹ ਨਾਲ ਜਾਣੀਆਂ। ਮਾਝੇ ਦਾ ਜਰਨੈਲ ਧਰ ਲਓ। ਮਸਲਾ ਜਿਹੜਾ ਤੁਹਾਡੇ ਤੇ ਪਰਚਾ ਦਰਜ ਹੋਇਆ ਹੈ, ਵਿਜੀਲੈਂਸ ਦਾ ਪਰਚਾ ਦਰਜ ਹੋਇਆ, ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦਰਜ ਹੋਇਆ। ਜਾਇਦਾਦ ਕਿਵੇਂ ਬਣਾਈ ਹੈ? ਨਸ਼ਿਆਂ ਚੋਂ ਬਣਾਈ ਹੈ। ਉਹਨਾਂ ਕੰਪਨੀਆਂ ਦੇ ਵਿੱਚ ਇੱਕ ਸੌ ਇਕਾਹਠ ਇਕਾਹਠ ਕਰੋੜ ਰੁਪਈਆ ਗਿਆ ਹੈਗਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਫੰਡ ਗਿਆ ਹੈਗਾ, ਉੱਥੋਂ ਸਮਾਨ ਆਇਆ, ਜੋ ਵੀ ਆਇਆ ਉਹਦਾ ਪਰਚਾ ਦਰਜ ਹੈ। ਇਹਦੇ ਨਾਲ ਗੱਬਰ ਸਿੰਘ ਦਾ ਜਿਹੜਾ ਮਾਝੇ ਦਾ ਜਰਨੈਲ ਆ, ਉਹਦਾ ਲੈਣਾ ਦੇਣਾ ਕੀ ਹੈ? ਫਿਰ ਇਹ ਕਹਿ ਰਹੇ ਹੈ ਕਿ ਜਿਹੜੀ ਵਿਜੀਲੈਂਸ ਹੈ ਉਹ ਬਿਕਰਮਜੀਤ ਮਜੀਠੀਏ ਨੂੰ ਲੁਕਾ ਕੇ ਲਿਆਈ ਹੈ ਵੀ ਕਿਤੇ ਉਹ ਮੁੱਛਾਂ ਨੂੰ ਤਾੜ ਨਾ ਦੇਵੇ, ਤੇ ਹੋ ਸਕਦਾ ਉਹ ਕੁੱਟ ਕੇ ਲਿਆਈ ਹੋਵੇ। ਮਜੀਠੀਆ ਕਹਿੰਦਾ ਹੋਵੇ ਮੈਨੂੰ ਛੁਡਾਓ ਜੀ, ਹੋ ਸਕਦਾ ਹੈ ਉਹਦੀ ਇੱਜ਼ਤ ਕਰਦੇ ਹੋਣ ਉਹ। ਦੋ ਗੱਲਾਂ ਨਾ, ਜਿਹੜੇ ਤੁਸੀਂ ਕਹਿੰਦੇ ਹੋ ਵੀ ਇਹਦੀ ਮੁੱਛ ਤੋਂ ਡਰਦੇ ਆ, ਉਹ ਵਕੀਲ ਸਾਹਿਬਾਨ ਵੀ ਕਹੀ ਜਾਂਦੇ ਆ। ਯਾਰ ਤੁਸੀਂ ਇਸ ਗੱਲ ਨੂੰ ਤੂਲ ਕਿਉਂ ਦਿੰਦੇ ਹੋ? ਕਾਇਦੇ ਕਾਨੂੰਨ ਦੇ ਵਿੱਚ ਰਹਿ ਕੇ, ਸੰਵਿਧਾਨ ਦੇ ਵਿੱਚ ਰਹਿ ਕੇ, ਮਰਯਾਦਾ ਦੇ ਵਿੱਚ ਰਹਿ ਕੇ ਗੱਲ ਕਰੋ। ਕਾਨੂੰਨ ਮੁਤਾਬਕ ਤਾਂ ਸਾਡੇ ਵਕੀਲ ਸਾਹਿਬ ਆ ਜਿਹੜਾ ਬੋਰਡ ਨਹੀਂ ਲਾ ਸਕਦਾ, ਧੂਪ ਨਹੀਂ ਕਰ ਸਕਦਾ, ਮਸ਼ਹੂਰੀ ਨਹੀਂ ਕਰ ਸਕਦਾ ਆਪਦੀ। ਕਿਉਂ? ਕਿਉਂਕਿ ਭਾਈ ਵੀ ਉਹ ਕਹਿੰਦਾ ਤੂੰ ਲੋਕਾਂ ਨੂੰ ਜਸਟਿਸ ਦੇਣਾ, ਨਿਆਂ ਦਿਵਾਉਣਾ। ਦੇਖੋ, ਕਿਉਂਕਿ ਉਸ ਵਿੰਗ ਦੇ ਜਿਹੜੇ ਨਾ ਉਸ ਵਿੰਗ ਦੇ ਵਿੱਚ ਜਿਹੜੇ ਕਾਨੂੰਨੀ ਸਲਾਹਕਾਰ ਬਣੇ ਹੋਏ ਆ ਉਸ ਪਾਰਟੀ ਦੇ ਵਿੱਚ, ਅਕਾਲੀ ਦਲ ਦੇ ਕਾਨੂੰਨੀ ਸਲਾਹਕਾਰ ਵਿੰਗ ਹੈ, ਜਿਵੇਂ ਮਤਲਬ ਕਿਸਾਨ ਵਿੰਗ ਹੋ ਗਿਆ, ਮਹਿਲਾ ਵਿੰਗ ਹੋ ਗਿਆ, ਯੂਥ ਵਿੰਗ ਹੋ ਗਿਆ, ਇਸ ਤਰ੍ਹਾਂ। ਉਹ ਕਹਿ ਰਹੇ ਹੈ ਵੀ ਬਿਕਰਮ ਮਜੀਠੀਆ ਨੂੰ ਤਾਂ ਲਿਆਇਆ ਢੱਕ ਕੇ, ਫਿਰ ਟੈਂਟ ਲਾਇਆ ਵੀ ਉੱਥੇ ਪੱਤਰਕਾਰ ਨਾ ਜਾਣ, ਕਿਉਂਕਿ ਜਿਹੜੀ ਵਿਜੀਲੈਂਸ ਹੈ ਉਹ ਇੱਕ ਮਾਨ ਮਰਜ਼ਾਦਾ ਰੱਖਦੀ ਹੈ। ਅਦਾਲਤ ਦੇ ਵਿੱਚ ਸ਼ੋਰ ਸ਼ਰਾਬਾ ਨਹੀਂ ਪੈਂਦਾ। ਅਦਾਲਤਾਂ ਦੇ ਮੂਹਰੇ ਜੇ ਧਰਨੇ ਲੱਗਣ ਲੱਗ ਗਏ, ਅਦਾਲਤਾਂ ਦੇ ਮੂਹਰੇ ਜੇ ਮੁਜ਼ਾਹਰੇ ਹੋਣ ਲੱਗ ਗਏ, ਅਦਾਲਤਾਂ ਦੇ ਮੂਹਰੇ ਜਿੰਦਾਬਾਦ ਮੁਰਦਾਬਾਦ ਹੋਣ ਲੱਗ ਗਿਆ, ਤਾਂ ਇਹਦਾ ਮਤਲਬ ਫਿਰ ਅਦਾਲਤ ਨਾਲ ਤਾਂ ਕੋਈ ਚੀਜ਼ ਨਹੀਂ, ਤੁਸੀਂ ਆਪ ਕਰ ਲਿਆ ਕਰੋ। ਉੱਥੇ ਜਸਟਿਸ ਲੈਣ ਲੋਕ ਜਾਂਦੇ ਹੈ, ਸ਼ਾਂਤੀ ਦਾ ਪ੍ਰਤੀਕ ਆ ਉਹ। ਜਿਵੇਂ ਆਪਾਂ ਗੁਰੂ ਘਰੇ ਜਾਂਦੇ ਹਾਂ ਵੀ ਇੱਥੇ ਬੈਠੋ ਭਾਈ ਕੀਰਤਨ ਸੁਣੋ, ਤਾਂ ਉੱਥੇ ਵੀ ਇੱਕ ਸੰਵਿਧਾਨ ਦੀਆਂ ਗੱਲਾਂ ਹੋ ਰਹੀਆਂ, ਬਹਿਸ ਹੁੰਦੀ ਹੈ, ਚਾਰ ਘੰਟੇ ਕੱਲ੍ਹ ਬਹਿਸ ਚੱਲੀ ਹੈ। ਤਾਂ ਉਹਨਾਂ ਨੇ ਇਸ ਕਰਕੇ ਪਰਦਾ ਕਰਿਆ ਸੀ ਬੀਬੀ ਵੀ ਇਹ ਨਹੀਂ ਗੱਬਰ ਸਿੰਘ ਜਾਂ ਜਰਨੈਲ ਆ ਗਿਆ, ਜਰਨੈਲ ਤਾਂ ਦੱਸੂਗਾ ਵੀ ਮੇਰੇ ਨਾਲ ਕੀ ਕੀ ਹੱਡ ਹੱਡ ਬੀਤੀ ਹੈ। ਫਿਰ ਇੱਕ ਮਿੰਟ ਵਾਸਤੇ ਫਿਰ ਫਿਰ ਇਹ ਡਰਾਉਂਦੇ ਆ ਵੀ ਅਸੀਂ ਐਂ ਕਰ ਦਿਆਂਗੇ, ਅਫਸਰਾਂ ਨੂੰ ਡਰਾਉਂਦੇ ਆ, ਸਾਡੀ ਸਰਕਾਰ ਆ ਗਈ ਅਸੀਂ ਐਂ ਕਰ ਦਿਆਂਗੇ। ਭਾਈ ਯੁੱਗ ਪਲਟ ਗਿਆ, ਤੁਹਾਡੀ ਸਰਕਾਰ ਨਾ ਅੱਜ ਆਵੇ ਨਾ ਕੱਲ੍ਹ ਆਵੇ, ਨਾ ਬਿਕਰਮ ਮਜੀਠੀਆ ਮੰਤਰੀ ਬਣੇ, ਨਾ ਇਹਦੇ ਜਿਹੜੇ ਆ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਾਉਂਦੇ ਆ, ਨਾ ਇਹ ਬਣਨ, ਨਾ ਇਹਦੇ ਬੱਚੇ ਬਣਨ, ਨਾ ਸੁਖਬੀਰ ਬਾਦਲ ਬਣੇ, ਨਾ ਹਰਸਿਮਰਤ ਕੌਰ ਬਾਦਲ ਮੰਤਰੀ ਬਣੇ, ਨਾ ਸੁਖਬੀਰ ਬਾਦਲ ਦਾ ਮੁੰਡਾ ਬਣੇ। ਇਹ ਭੁੱਲ ਜੋ, ਨਾ ਤੁਹਾਨੂੰ ਬੀਜੇਪੀ ਨਾ ਡਰ ਲਾਵੇ, ਨਾ ਤੁਹਾਡੇ ਨਾਲ ਅਲਾਇੰਸ ਕਰੂਗੀ, ਕਿਉਂ ਉਹਨੇ ਬਦਨਾਮੀ ਕਰਾਉਣੀ, ਅਗਲੇ ਦੀ ਵੋਟ ਵੱਧ ਗਈ। ਤੁਹਾਡੇ ਇਹ ਡਿਫਾਲਟਰ ਬੰਦਿਆਂ ਦੇ ਕੰਮਾਂ ਕਰਕੇ ਵਿਜੀਲੈਂਸ ਇੱਕ ਵਪਾਰੀਆਂ ਦੀ ਪਾਰਟੀ ਹੈ, ਉਹ ਬੜਾ ਸੋਚ ਸਮਝ ਕੇ ਚੱਲਣ ਵਾਲੇ ਬੰਦੇ ਆ। ਜਿੱਥੇ ਜਿਹੜੀ ਸਟੇਟ ਦੇ ਵਿੱਚ ਪੈਰ ਪਸਾਰ ਲਏ, ਉਹ ਉਹ ਪੱਚੀ ਪੱਚੀ ਸਾਲ ਰਾਜ ਕੀਤਾ, ਉਹ ਆਪਣੇ ਵਾਂਗੂ ਬੜ੍ਹਕਾਂ ਨਹੀਂ ਮਾਰਦੇ। ਬਾਣੀਆਂ ਟਾਈਪ ਲੋਕ ਆ ਉਹ। ਬਾਣੀਏ ਦਾ ਮਤਲਬ ਵਣਜ ਵਿਹਾਰ, ਜਿਹੜਾ ਵਣਜ ਵਿਹਾਰ ਜਿਹਦਾ ਲੈਣਾ ਦੇਣਾ ਸਹੀ ਆ, ਉਹ ਬੰਦਾ ਕਿਉਂ ਕਿਵੇਂ ਫੇਲ ਹੋ ਜਾਊਗਾ? ਤੇ ਇਹ ਡਰਾਉਂਦੇ ਅਫਸਰਾਂ ਨੂੰ। ਮੈਂ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਦਾ, ਤੁਹਾਨੂੰ ਕੁਝ ਨਹੀਂ ਹੁੰਦਾ। ਜਿਹੜੇ ਹੁਣ ਡੀਐਸਪੀ ਸਾਹਿਬਾਨ ਫੜਨ ਗਏ ਸੀ, ਉਹਦੀ ਉਮਰ ਚੁਰੰਜਾ ਪਚਵੰਜਾ ਸਾਲ ਆ, ਚਾਰ ਸਾਲਾਂ ਨੂੰ ਰਿਟਾਇਰ ਹੋ ਜਾਣਾ, ਦੋ ਤਿੰਨ ਸਾਲ ਜੇਲ੍ਹ 'ਚ ਨਹੀਂ ਆਉਂਦਾ, ਪੰਜ ਸਾਲ ਟ੍ਰਾਇਲ ਚੱਲੂਗਾ। ਚੱਲ ਜੇ ਤੈਨੂੰ ਡਰ ਵੀ ਹੈ, ਦੋ ਸਾਲ ਜੇਲ੍ਹ 'ਚ ਨਹੀਂ ਆਉਂਦਾ, ਪੰਜ ਚਾਰ ਸਾਲ ਟ੍ਰਾਇਲ ਚੱਲੂਗਾ ਤੇ ਸਤਾਈ ਦੇ ਵਿੱਚ ਇਹ ਆਉਂਦੇ ਨਹੀਂ, ਬੱਤੀ ਦੇ ਵਿੱਚ ਜਾ ਕੇ ਹੋ ਸਕਦਾ ਡੀਐਸਪੀ ਸਾਹਿਬ ਆਪਾਂ ਕਾਲ ਚਲਾਣਾ ਕਰ ਜੀਏ ਜਾਂ ਬਾਹਰ ਜਾ ਵੜੀਏ, ਫਿਰ ਕਿਹਦੇ ਕਿਹਦੇ ਨਾਲ ਲੜਾਈਆਂ ਕਰੂਗਾ ਇਹ? ਚੋਰ ਮੋਰੀਆਂ ਕਰਕੇ ਠੱਗੀਆਂ ਠੋਰੀਆਂ ਮਾਰ ਕੇ ਮੁੜ ਕੇ ਡਰਾਉਣ ਲੱਗ ਜਾਓ ਲੋਕਾਂ ਨੂੰ। ਸੋ ਵੀਰੋ, ਕੋਈ ਮਾਝੇ ਦਾ ਜਰਨੈਲ ਨਹੀਂ ਸੀ, ਕੱਲ੍ਹ ਇਹ ਡਰਿਆ ਹੋਇਆ ਸੀ ਪੂਰਾ। ਜਿਹੜੀਆਂ ਮੁੱਛਾਂ ਨੂੰ ਤਾੜ ਦਿੰਦਾ ਸੀਗਾ, ਉਹ ਮੁੱਛ ਢਿੱਲੀ ਸੀ, ਹੱਥ ਬੰਨ੍ਹੀ ਬੈਠਾ ਸੀ ਬਿਕਰਮ ਮਜੀਠੀਆ ਅਦਾਲਤ ਦੇ ਮੂਹਰੇ।
ਤੇ ਦੂਸਰਾ ਜਿਹੜਾ ਹੈਗਾ ਆਪਣਾ, ਇਹ ਕਹਿੰਦੇ ਸੀਗੇ ਮਾਝੇ ਦਾ ਜਰਨੈਲ ਹੈ, ਕੋਈ ਜਰਨੈਲ ਨਹੀਂ, ਜਰਨੈਲ ਵਾਲੇ ਕੋਈ ਲੱਛਣ ਨਹੀਂ ਸੀ ਉੱਥੇ। ਤੇ ਜਿਹੜੀ ਗੱਲ ਮੈਂ ਭੁੱਲ ਗਿਆ, ਬਲੱਡ ਪ੍ਰੈਸ਼ਰ ਸੀਗਾ ਘਟ ਗਿਆ ਵੱਧ ਗਿਆ, ਉਹਦਾ ਕੋਈ ਇਲਾਜ ਨਹੀਂ, ਉਹਦਾ ਇਲਾਜ ਡਿਬਰੂਗੜ੍ਹ ਜੇਲ੍ਹ 'ਚ ਹੈ, ਸਾਰਾ ਸੈੱਟ ਹੋ ਜਾਊਗਾ। ਸੋ ਵੀਰੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ।